ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਗਭਗ ਇਹ ਸਾਰੇ ਜਥੇ ਨੂੰ 20 ਕੁ ਸਾਲ ਦਾ ਸਮਾਂ ਹੋ ਗਿਆ। ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖ ਦੇਸੀ ਘਿਓ ਦੇ ਜਲੇਬ ਤੇ ਪਕੌੜੇ ਇਹ ਸੰਗਤ ਵਿੱਚ ਸਤਿਗੁਰੂ ਪਾਤਸ਼ਾਹ ਦੀ ਖੁਸ਼ੀ ਵਾਸਤੇ ਇਹ ਲੰਗਰ ਲਾਇਆ ਜਾਂਦਾ ਹੈ। ਇਸ ਦੇ ਵਿੱਚ ਮੁੱਖ ਸੇਵਾਦਾਰ ਬਾਬਾ ਗੁਰੂ ਕੇ ਬਾਗ ਵਾਲੇ ਬਾਬਾ ਜੀ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਤੇ ਵਹੀਂ ਪੁਈ ਤੋਂ ਬਾਬਾ ਜੀ ਬਾਬਾ ਕੁਲਬੀਰ ਸਿੰਘ ਜੀ, ਉਹ ਵੀ ਸਾਡੇ ਨਾਲ ਹਨ। ਤੇ ਬਾਬਾ ਜੀ ਵਹੀਂ ਪੁਈ ਤੋਂ ਬਾਬਾ ਸਵਰਨ ਸਿੰਘ ਜੀ, ਬਾਬਾ ਭਾਈ ਗੁਰਭੇਜ ਸਿੰਘ ਜੀ, ਦਾਸ ਕੁਲਦੀਪ ਸਿੰਘ ਖਾਪੜਖੇੜੀ, ਸਰਦਾਰ ਜਸਵਿੰਦਰ ਸਿੰਘ ਜੀ ਕੋਹਾਲਾ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਜਲੇਬ ਤੇ ਪਕੌੜਿਆਂ ਦਾ ਲੰਗਰ ਇਹ ਸੰਗਤ ਵਾਸਤੇ ਇਹ ਲਾਇਆ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰੇ, ਜੋ ਭਾਵਨਾ ਹਨ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਆ। ਜੋ ਸੰਗਤ ਦੀ ਭਾਵਨਾ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਪੂਰੀ ਕਰੇ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਿਰ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ। ਹਾਂ, ਇੱਕ ਬੇਨਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮੀਤ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਹੇਰ, ਉਹ ਵੀ ਸਾਡੇ ਨਾਲ ਹਨ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜਾਂਦਾ ਹੈ। ਸਤਿਗੁਰ ਕਿਰਪਾ ਕਰੇ ਮਹਾਰਾਜ, ਇਸੇ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਇਹ ਸੇਵਾਵਾਂ ਸਾਡੇ ਕੋਲ ਲੈਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦੇ ਨਾਲ ਜੋ ਹਰ ਸਾਲ ਦੀ ਤਰ੍ਹਾਂ ਜਲੇਬੀਆਂ ਦਾ ਲੰਗਰ ਲਾਇਆ ਜਾਂਦਾ ਹੈ, ਸ੍ਰੀ ਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖ ਬਾਬਾ ਕੁਲਬੀਰ ਸਿੰਘ ਜੀ ਮਹਾਂਪੁਰਖ ਆਏ ਹੋਏ ਆ, ਉਹਨਾਂ ਦਾ ਵੀ ਸਹਿਯੋਗ ਬਹੁਤ ਮਿਲਿਆ। ਬਾਬਾ ਸਵਰਨ ਸਿੰਘ ਜੀ ਵਾਈਪੂਈ ਵਾਲੇ, ਬਾਬਾ ਗੁਰਭੇਜ ਸਿੰਘ ਜੀ ਵਾਈਪੂਈ ਵਾਲੇ, ਬਾਬਾ ਕੁਲਦੀਪ ਸਿੰਘ ਜੀ ਖਾਪਰਖੇੜੀ, ਹੋਰ ਵੀ ਮੈਂਬਰ ਸਾਹਿਬਾਨ ਆਏ ਸਾਰੇ, ਸਰਜੀਤ ਸਿੰਘ ਭਿੱਟੇਵੱਡ ਮੈਂਬਰ ਸਾਡੇ ਖਾਪਰਖੇੜੀ ਸਾਹਿਬ ਸਾਰੇ ਆਏ ਹੋਏ ਆ। ਸਾਰਿਆਂ ਦਾ ਸਹਿਯੋਗ ਔਰ ਦਰਬਾਰ ਸਾਹਿਬ ਦਾ ਮੈਨੇਜਰ ਸਾਹਿਬ ਦੇ ਸਹਿਯੋਗ ਸਾਡੇ ਨਾਲ ਆ। ਇਹ ਕਰਕੇ ਹਰ ਸਾਲ ਜਲੇਬੀਆਂ ਚੱਲਦੀਆਂ ਤੇ ਸੰਗਤਾਂ ਦੇ ਸਹਿਯੋਗ ਨਾਲ ਚੱਲਦੀਆਂ। ਇਸੇ ਤਰ੍ਹਾਂ ਗੁਰੂ ਰਾਮਦਾਸ ਸਾਹਿਬ ਜੀ ਸਿਰ ਤੇ ਹੱਥ ਰੱਖਣ, ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਸੇਵਾ ਦਾ ਪ੍ਰਵਾਹ ਇਸ ਤਰ੍ਹਾਂ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ 'ਚ, ਸ੍ਰੀ ਗੁਰੂ ਰਾਮਦਾਸ ਜੀ ਦੇ ਘਰ 'ਚ ਇਹ ਲੰਗਰ ਦੀ ਸੇਵਾ ਜਿਹੜੀ ਹੈ ਨਾ, ਇਹ ਜਦੋਂ ਦੇ ਗੁਰੂ ਨਾਨਕ ਦੇਵ ਜੀ ਜੱਗ ਤੇ ਆਏ ਆ, ਉਦੋਂ ਤੋਂ ਉਹਨਾਂ ਸ਼ੁਰੂ ਕਰਾਈ ਆ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ ਜਿਹੜਾ ਉਹ ਕੌਮ ਨੂੰ ਸਿਖਾਇਆ ਔਰ ਉਦੋਂ ਤੋਂ ਲੱਗ ਕੇ ਅੱਜ ਤੱਕ ਕੌਮ ਨੇ ਉਹ ਜਾਰੀ ਰੱਖਿਆ। ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਇਸ ਲੰਗਰ 'ਚ ਗੁਰਪੁਰਬ ਨੂੰ ਮੁੱਖ ਰੱਖਦਿਆਂ, ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਇਹ ਸੰਗਤ ਨੇ ਇੱਥੇ ਅੱਜ ਜਲੇਬਾਂ ਦਾ ਲੰਗਰ, ਮਠਿਆਈਆਂ ਦਾ ਲੰਗਰ, ਪ੍ਰਸ਼ਾਦਿਆਂ ਦਾ, ਸਬਜ਼ੀਆਂ ਬਣਾ ਕੇ ਪਕੌੜਿਆਂ ਦਾ, ਹਰ ਸੰਭਵ ਕੋਸ਼ਿਸ਼ ਕੀਤੀ ਆ ਕਿ ਸੰਗਤ ਨੂੰ ਜਿੰਨਾ ਵੱਧ ਤੋਂ ਵਧੀਆ, ਵਧੀਆ ਤੋਂ ਵਧੀਆ ਲੰਗਰ ਜਿਹੜਾ ਉਹ ਛਕਾਇਆ ਜਾ ਸਕੇ ਔਰ ਉਹ ਗੁਰੂ ਕਾ ਲੰਗਰ ਇਹਨਾਂ ਬਣਾਇਆ। ਸਵੇਰ ਦੇ ਲੱਗੇ ਆ ਤੇ ਅੱਜ ਹੁਣ ਅਰਦਾਸ ਕਰਨ ਲੱਗੇ ਆ ਗੁਰੂ ਮਹਾਰਾਜ ਅੱਗੇ ਚਰਨਾਂ 'ਚ, ਮਹਾਰਾਜ ਬਖਸ਼ਿਸ਼ ਕਰੀਂ ਔਰ ਇਹ ਲੰਗਰ ਸਵੇਰ ਤੋਂ ਕੱਲ੍ਹ ਸ਼ਾਮ ਤੱਕ ਚੱਲੂਗਾ ਔਰ ਇਸ ਸੰਗਤ ਗੁਰੂ ਰਾਮਦਾਸ ਲੰਗਰ 'ਚ ਇਹ ਲੰਗਰ ਬਣਵਾਇਆ ਗਿਆ। ਸੋ ਸੰਗਤ ਗੁਰੂ ਰਾਮਦਾਸ ਜੀ ਦੇ ਲੰਗਰ ਨਾਲ ਜੁੜੀ ਆ ਔਰ ਇੱਥੇ ਲੱਖਾਂ ਲੋਕ ਖੁਸ਼ੀਆਂ ਲੈ ਕੇ ਜਾਂਦੇ ਆ ਗੁਰੂ ਪਾਤਸ਼ਾਹ ਦੇ ਘਰ ਤੋਂ। ਘਰ ਚੋਂ ਬਾਬਾ ਜੀ ਆਏ, ਬਾਬਾ ਕੁਲਬੀਰ ਸਿੰਘ ਜੀ ਕਾਰ ਸੇਵਾ ਵਾਲੇ, ਗੁਰੂ ਕੇ ਬਾਗ ਵਾਲੇ, ਇਹ ਵੀ ਨਾਲ ਸੰਗਤ ਦੇ ਤਕੜੇ ਹੋ ਕੇ ਇਹ ਆਪਣੀਆਂ ਸੇਵਾਵਾਂ ਦੇ ਰਹੇ ਆ। ਸੋ ਇਸ ਸਮੇਂ ਤੇ ਮੈਂ ਇਹ ਸੰਗਤ ਨੂੰ ਵਧਾਈਆਂ ਦੇਣਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਤੁਸੀਂ ਇਹ ਬਖਸ਼ਿਸ਼ਾਂ ਗੁਰੂ ਤੋਂ ਲਈਆਂ ਨੇ ਔਰ ਇਸ ਗੱਲ ਨੂੰ ਸਿਰੇ ਚਾੜ੍ਹਿਆ। ਇਹ ਲੰਗਰ ਜਿਹੜਾ ਤੁਸੀਂ ਇਸ ਗੁਰੂ ਰਾਮਦਾਸ ਜੀ ਦੇ ਘਰ ਚ ਲਾਇਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਗੁਰੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਜੋ ਮੁਤਵਾਤਰ ਦਿਨ ਰਾਤ ਲੰਗਰ ਚੱਲਦਾ, ਉਹਦੇ ਵਿੱਚ ਲੰਮੇ ਸਮੇਂ ਤੋਂ ਬਾਬਾ ਜੀ ਕੁਲਦੀਪ ਸਿੰਘ ਗੁਰੂ ਕੇ ਬਾਗ ਜੀ ਇਹਨਾਂ ਦਾ ਤੇ ਨਾਲ ਸਾਰੀ ਸਾਡੇ ਬਾਬਾ ਕੁਲਦੀਪ ਸਿੰਘ ਹੋਣੀ ਰਲ ਕੇ ਹਮੇਸ਼ਾ ਹੀ ਹਰ ਸਾਲ ਜਿੱਥੇ ਵਿਸਾਖੀ ਦੇ ਲੰਗਰ ਲਾਉਂਦੇ ਆ, ਜਿਹਦੇ ਵਿੱਚ ਸ਼ਾਮ ਨੂੰ ਸ਼ੁਰੂ ਕਰਦੇ ਆ ਜਲੇਬਾਂ ਦਾ, ਪਕੌੜਿਆਂ ਦਾ, ਹੋਰ ਵੀ ਤਰ੍ਹਾਂ ਦਾ ਸਾਰੇ ਪ੍ਰਸ਼ਾਦ ਜੋ ਆਈਆਂ ਸੰਗਤਾਂ ਦੂਰੋਂ ਨੇੜਿਓਂ, ਉਹ ਸਾਰੀਆਂ ਸੰਗਤਾਂ ਦੇ ਤਨ ਤੇ ਮਨ ਦੇ ਨਾਲ, ਭਾਵਨਾ ਦੇ ਨਾਲ, ਹੋਰ ਵੀ ਨਾਲ ਸਮੁੱਚੇ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਤੋਂ ਉਹਨਾਂ ਦੇ ਨਾਲ ਉਹਨਾਂ ਦਾ ਯੋਗਦਾਨ ਪਵਾ ਕੇ ਤੇ ਬੜੇ ਉਤਸ਼ਾਹ ਦੇ ਨਾਲ ਸਾਰਾ ਇੱਥੇ ਸੇਵਾ ਭਾਵਨਾ ਦੇ ਨਾਲ ਆਪਣੇ ਲੰਗਰਾਂ ਦੀ ਸੇਵਾ, ਜਿੱਥੇ ਪਕਵਾਨ ਬਣਾਉਂਦੇ ਵੀ ਆ, ਉੱਥੇ ਸੇਵਾ ਹੱਥੀਂ ਆਪ ਕਰਦੇ ਵੀ ਆ। ਸੋ ਇਹ ਗੁਰੂ ਦੇ ਲੰਗਰਾਂ ਦੀ ਇਹ ਪਰੰਪਰਾ ਹੈ, ਪੁਰਾਣੀ ਮਹਾਰਾਜ ਦੀ ਮਰਯਾਦਾ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਜਿੱਥੇ ਆ ਕੋਈ ਸੁਨਾਮੀ ਆਈ ਆ, ਕੁਛ ਹੋਇਆ, ਜਿੱਥੇ ਜਿੱਥੇ ਜਦੋਂ ਵੀ ਕੋਈ ਇਹ ਗੁਰੂ ਨੂੰ ਵੱਡੀ ਵਡਿਆਈ ਬਖਸ਼ੀ ਹੈ ਸਤਿਗੁਰੂ ਦੇ ਸਾਡੇ ਦਸਾਂ ਗੁਰੂਆਂ ਪਾਤਸ਼ਾਹੀਆਂ ਨੇ ਵੀ ਜਿਹੜੀ ਆਈ ਗਈ ਲੰਗਰ ਦੀ ਟਹਿਲ ਸੇਵਾ ਕਰਨੀ। ਸੋ ਅੱਜ ਗੁਰੂ ਦੇ ਲੰਗਰਾਂ ਦੇ ਵਿੱਚ ਅੱਜ ਜਿਹੜੀ ਸੇਵਾ ਹੁਣ ਸ਼ੁਰੂ ਹੋ ਗਈ ਤੇ ਕੱਲ੍ਹ ਤੱਕ ਸ਼ਾਮ ਤੱਕ ਚੱਲੂ। ਤੇ ਅਸੀਂ ਬੜੇ ਸਾਰੀਆਂ ਸੰਗਤਾਂ ਵਧਾਈ ਦੇ ਪਾਤਰ ਵੀ ਆ ਤੇ ਨਾਲ ਇਹ ਇੱਕ ਧੰਨਤਾ ਦੇ ਯੋਗ ਜਿਹੜੇ ਮਹਾਰਾਜ ਇਹ ਵੱਡਾ ਉਦਮ ਕਰਕੇ ਸਾਰਾ ਇਹ ਵੱਡਾ ਖੁਸ਼ੀ ਮਹਾਰਾਜ ਲੈਂਦੇ ਆ। ਤੇ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਘਰ ਦੀ ਸੇਵਾ ਲੈਣ। ਇੱਥੇ ਸੰਗਤਾਂ ਆਉਂਦੀਆਂ, ਕੋਈ ਬਰਤਨ ਸਾਫ਼ ਕਰਦੀ ਆ, ਕੋਈ ਲੰਗਰ ਵਰਤਾਉਂਦਾ ਹੈ, ਕੋਈ ਰਸਦ ਪਾ ਕੇ ਜਾਂਦਾ, ਕੋਈ ਇਹ ਵੱਡੇ ਲੰਗਰ ਆ ਗੁਰੂ ਰਾਮਦਾਸ ਪਾਤਸ਼ਾਹ, ਹਜ਼ਾਰਾਂ ਲੱਖਾਂ ਲੋਕ ਆਉਂਦੇ ਆ, ਇਹ ਲੰਗਰ ਗੁਰੂ ਦੇ ਛਕ ਕੇ ਜਾਂਦੇ ਆ ਤੇ ਧੰਨ ਧੰਨ ਕਰਦੇ ਜਾਂਦੇ। ਧੰਨ ਧੰਨ ਲੰਗਰ ਵੀ ਬੜੇ ਵਧੀਆ ਢੰਗ ਨਾਲ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਗਰ ਤੇ ਜਿੱਥੇ ਅੱਜ ਤੱਕ ਸੇਵਾ ਜਿਹੜੀਆਂ ਸੂਜੀ ਆ ਸੰਗਤੀ ਤੌਰ ਤੇ ਉਹ ਵੀ ਹਮੇਸ਼ਾ ਚੱਲਦੇ ਰਹਿੰਦੇ ਆ। ਪਰ ਇਹ ਸਾਰੀਆਂ ਖੁਸ਼ੀਆਂ ਸੱਚੇ ਪਾਤਸ਼ਾਹ ਬਖਸ਼ਣ ਇਹਨਾਂ ਨੂੰ, ਚੜ੍ਹਦੀ ਕਲਾ ਬਖਸ਼ਣ। ਮੇਰੇ ਨਾਲ ਸਾਹਿਬ ਜਿਹੜੀ ਮੀਤ ਪ੍ਰਧਾਨ ਸਾਹਿਬ ਸ਼੍ਰੀ ਜੀ ਭਿੰਡੇਵਾੜ ਸਾਹਿਬ, ਇਹਨਾਂ ਦੇ ਇਲਾਕੇ ਦੀ ਸੰਗਤ ਦੇ ਨਾਲ ਹੋਰ ਵੀ ਸਾਰੇ ਇੱਥੋਂ ਸਾਰੇ ਆਪਣਾ ਮੇਰੇ ਪਿੰਡ ਤੋਂ ਨੇ ਸਾਹਿਬ ਬਾਬਾ ਜੀ ਕੁਲਦੀਪ ਹੋਣੀ, ਇਹ ਬਾਬਾ ਜੀ ਸਾਡੇ ਸਰਪੰਚ ਸਾਹਿਬ ਉੱਥੋਂ ਭਾਲੇ ਤੋਂ ਸਾਹਿਬ, ਸਾਡੇ ਮੇਅਰ ਸਾਹਿਬ ਸਾਰੇ ਇੱਥੇ ਅੱਜ ਅਸੀਂ ਰੋਜ਼ ਜਿਹੜੇ ਇੱਥੇ ਮੈਂ ਵੇਖਦਾ ਸੰਗਤਾਂ ਦਰਸ਼ਨ ਕਰਦਾ, ਸੇਵਾ ਬਰਤਨਾਂ ਦੀ ਕਰਨਾ, ਉਹਦੇ ਹੋਰ ਤਰ੍ਹਾਂ ਹਰ ਤਰ੍ਹਾਂ ਦੀ ਸੇਵਾ ਚਲੋ ਸਭ ਉਦਮ ਬਖਸ਼ਣ, ਭਾਵਨਾ ਬਖਸ਼ਣ, ਸਾਰੀ ਰਲ ਕੇ ਸੰਗਤਾਂ ਇਹ ਗੁਰੂ ਦੀਆਂ ਖੁਸ਼ੀਆਂ ਲੈਣ। ਇੰਨੀਆਂ ਬੇਨਤੀਆਂ ਕਰਦਾ ਫਤਿਹ ਜੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।